ਮੈਂ ਨੀ ਮੰਗਦੀ ਚੰਨ ਤਾਰੇ ਉਹ ਖਾਬਾਂ ਵਾਲਾ ਦੇਸ, ਵੇ ਮੈਂ ਭਾਗਾਂ ਵਾਲੀ ਹੋ ਗਈ ਜੋ ਤੇਰੇ ਨਾਲ ਜੁੜ ਗਈ ਲੇਖ। ਮੈਂ ਨੀ ਮੰਗਦੀ ਚੰਨ ਤਾਰੇ ਉਹ ਖਾਬਾਂ ਵਾਲਾ ਦੇਸ, ਵੇ ਮੈਂ ਭਾਗਾਂ ਵਾਲੀ ਹੋ ਗਈ ਜੋ ਤੇਰੇ ਨਾਲ ਜੁੜ ਗਈ ਲੇਖ। ਮੈਨੂੰ ਲੋੜ ਨੀ ਦੁਨੀਆਂਦਾਰੀ ਦੀ, ਮੈਨੂੰ ਲੋੜ ਨੀ ਦੁਨੀਆਂਦਾਰੀ ਦੀ, ਮੈਂ ਤਾਂ ਚੁਣਿਆ ਤੂੰ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੀ ਤਾਂ ਦੁਨੀਆ ਤੂੰ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੀ ਤਾਂ ਦੁਨੀਆ ਤੂੰ। ਜੱਗ ਦੇ ਸੂਰਜ ਫਿੱਕੇ ਲੱਗਦੇ ਤੇਰੇ ਤੋਂ ਬਿਨਾਂ, ਮੈਨੂੰ ਵੀ ਤਾਂ ਫੱਬਦੇ ਨਹੀਂ ਰੰਗ ਤੇਰੇ ਤੋਂ ਬਿਨਾਂ। ਜੱਗ ਦੇ ਸੂਰਜ ਫਿੱਕੇ ਲੱਗਦੇ ਤੇਰੇ ਤੋਂ ਬਿਨਾਂ, ਤੈਨੂੰ ਵੀ ਤਾਂ ਫੱਬਦੇ ਨਹੀਂ ਰੰਗ ਮੇਰੇ ਤੋਂ ਬਿਨਾਂ। ਲੱਖ ਦੁਨੀਆ ਬੋਲ ਕਰੋੜਾਂ ਵੇ, ਲੱਖ ਦੁਨੀਆ ਬੋਲ ਕਰੋੜਾਂ ਵੇ, ਪਰ ਮੈਂ ਤਾਂ ਸੁਣਿਆ ਤੂੰ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੀ ਤਾਂ ਦੁਨੀਆ ਤੂੰ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੀ ਤਾਂ ਦੁਨੀਆ ਤੂੰ। ਗੂੜ੍ਹੇ ਹੋ ਗਏ ਦਿਲ ਤੇ ਮੇਰੇ ਨਿਸ਼ਾਨ ਜੋ ਤੇਰੇ, ਤੂੰ ਵੀ ਸਿਰ ਮੱਥੇ ਤੇ ਕਰ ਲਏ ਫਰਮਾਨ ਜੋ ਮੇਰੇ। ਗੂੜ੍ਹੇ ਹੋ ਗਏ ਦਿਲ ਤੇ ਮੇਰੇ ਨਿਸ਼ਾਨ ਜੋ ਤੇਰੇ, ਤੂੰ ਵੀ ਸਿਰ ਮੱਥੇ ਤੇ ਕਰ ਲਏ ਫਰਮਾਨ ਜੋ ਮੇਰੇ। ਸਭ ਉਧੜ ਗਏ ਕੱਚੇ ਧਾਗੇ, ਸਭ ਉਧੜ ਗਏ ਕੱਚੇ ਧਾਗੇ, ਪੱਕਾ ਰਿਸ਼ਤਾ ਬੁਣਿਆ ਤੂੰ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੀ ਤਾਂ ਦੁਨੀਆ ਤੂੰ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੀ ਤਾਂ ਦੁਨੀਆ ਤੂੰ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੀ ਤਾਂ ਦੁਨੀਆ ਤੂੰ।